ਉਸ ਘਰ 'ਚ, ਜਿਸ ਘਰ 'ਚ ਉਹ ਰੈਂਟ 'ਤੇ ਰਹਿ ਰਹੇ ਸੀਗੇ, ਉਸ ਘਰ 'ਚ ਗੈਂਗਸਟਰਾਂ ਨੇ ਉਹਨਾਂ ਕੋਲੋਂ ਫਿਰੌਤੀ ਮੰਗੀ ਸੀਗੀ ਜੀ। ਜਿਹੜੇ ਘਰ ਦੇ ਮੈਂਬਰ ਆ, ਉਹ ਆਪਣਾ ਸਮਾਨ ਚੁੱਕ ਕੇ ਦੋ ਤਿੰਨ ਦਿਨ ਪਹਿਲਾਂ ਉੱਥੋਂ ਚਲੇ ਗਏ। ਉਹਨਾਂ ਨੇ ਸਾਡੇ ਬੱਚਿਆਂ ਨੂੰ ਕੁਛ ਨਹੀਂ ਦੱਸਿਆ ਵੀ ਸਾਡੇ ਨਾਲ ਸਾਡੇ ਨਾਲ ਆ ਕੋਈ ਘਟਨਾ ਘਟਣੀ ਆ ਜਾਂ ਕੋਈ ਸਾਡੇ ਤੋਂ ਫਿਰੌਤੀ ਮੰਗੀ ਆ। ਇਹਦੀ ਡੈਥ ਹੋਈ ਹੈ ਨਾ ਜੀ ਪ੍ਰਿਤਪਾਲ ਸਿੰਘ ਦੀ, ਉਹਨੇ ਆਪਣੇ ਕੰਮ ਤੇ ਜਾਣਾ ਸੀਗਾ ਜੀ। ਉਹ ਸਨੋ ਉਤਾਰ ਰਹੇ ਸੀ, ਗੈਂਗਸਟਰ ਆਏ ਜੀ ਗੱਡੀ ਤੇ, ਉਹਨਾਂ ਨੇ ਤਾਬੜਤੋੜ ਗੋਲੀਆਂ ਚਲਾਈਆਂ। ਇਹ ਤਾਂ ਵੇਖੋ ਜੀ, ਉਹਨਾਂ ਦੀ ਬਹੁਤ ਵੱਡੀ ਗਲਤੀ ਕਿਹਾ ਜਾ ਸਕਦਾ, ਇਹਨਾਂ ਦੀ ਮੇਜਰ ਗਲਤੀ ਹੈ ਵੀ ਜੇ ਉਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਸੀ ਤਾਂ ਉਹਨਾਂ ਨੇ ਸਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਹੀ ਖੇਡਿਆ ਜੀ। ਉਹਨਾਂ ਨੇ ਸਾਡੇ ਬੱਚੇ ਤਾਂ ਉੱਥੇ ਰੈਂਟ 'ਤੇ ਰਹਿ ਰਹੇ ਸੀ। ਜੇ ਸਾਡੇ ਬੱਚਿਆਂ ਨੂੰ ਪਤਾ ਹੁੰਦਾ ਇਹਨਾਂ ਨਾਲ ਇਹ ਕਰਨਾ ਕਾਰਨਾਮਾ ਕੋਈ ਵਾਰਦਾਤ ਹੋ ਸਕਦੀ ਹੈ ਤਾਂ ਉਹ ਕਿਸੇ ਹੋਰ ਰੈਂਟ 'ਤੇ ਰਹਿ ਲੈਂਦੇ ਜੀ।
ਜ਼ਿਲ੍ਹਾ tarn taran ਅਧੀਨ ਆਉਂਦੇ ਪਿੰਡ ਅਨੰਦਪੁਰ ਦੇ ਨਿਵਾਸੀ ਦੋ ਸਕੇ ਭਰਾ ਜੋ ਕਿ ਅ, ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿੱਚ ਰਹਿ ਰਹੇ ਸਨ ਔਰ ਇਸ ਦੌਰਾਨ ਬੀਤੇ ਕੱਲ ਕੁਝ ਅਗਿਆਤ ਵਿਅਕਤੀਆਂ ਵੱਲੋਂ ਉਹਨਾਂ ਉੱਪਰ ਗੋਲੀਆਂ ਨਾਲ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਇੱਕ ਪ੍ਰਿਤਪਾਲ ਸਿੰਘ ਨਾਮਕ ਜਿਹੜਾ ਛੋਟਾ ਭਰਾ ਸੀ, ਉਹ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਔਰ ਇਸ ਦੌਰਾਨ ਵੱਡਾ ਜਿਹੜਾ ਜ਼ਖਮੀ ਹੈ। ਇਸ ਦੌਰਾਨ ਅਸੀਂ ਘਰ ਦੇ ਪਿੰਡ ਜਿਹੜਾ ਅਨੰਦਪੁਰ ਇੱਥੇ ਪਹੁੰਚੇ ਹਾਂ, ਉਹਨਾਂ ਦੇ ਰਿਸ਼ਤੇਦਾਰ ਨੇ, ਕਜ਼ਨ ਨੇ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਇਹ ਕੀ ਮਾਮਲਾ ਸੀ ਔਰ ਕਿੱਦਾਂ ਹੋਇਆ ਸਾਰਾ, ਕੀ ਜਾਣਕਾਰੀ ਮਿਲੀ ਤੁਹਾਨੂੰ, ਕਿੱਦਾਂ ਪਤਾ ਲੱਗਾ?
ਅੱਜ ਨਾ ਜੀ ਸਵੇਰੇ ਅਰਲੀ ਮਾਰਨਿੰਗ ਸਾਰਿਆਂ ਤੋਂ ਪਹਿਲਾਂ ਜਿਹੜਾ ਵੱਡਾ ਮੁੰਡਾ ਆ ਸਾਡਾ ਖੁਸ਼ਵੰਤ ਸਿੰਘ, ਉਹਦਾ ਭਾਜੀ ਮੈਨੂੰ ਫੋਨ ਆਇਆ ਵੀ ਇੱਦਾਂ ਚਾਚਾ ਜੀ ਸਾਡੇ ਨਾਲ ਨਾ ਭਾਣਾ ਵਾਪਰ ਗਿਆ ਹੈ। ਮੈਂ ਉਹਨਾਂ ਦਾ ਉਹਦੇ ਦੱਸਣ ਮੁਤਾਬਕ ਨਾ ਜੀ ਉਸ ਘਰ 'ਚ, ਜਿਸ ਘਰ 'ਚ ਉਹ ਰੈਂਟ 'ਤੇ ਰਹਿ ਰਹੇ ਸੀਗੇ, ਉਸ ਘਰ 'ਚ ਗੈਂਗਸਟਰਾਂ ਨੇ ਉਹਨਾਂ ਕੋਲੋਂ ਫਿਰੌਤੀ ਮੰਗੀ ਸੀਗੀ ਜੀ। ਜਿਹੜੇ ਘਰ ਦੇ ਮੈਂਬਰ ਆ, ਉਹ ਆਪਣਾ ਸਮਾਨ ਚੁੱਕ ਕੇ ਦੋ ਤਿੰਨ ਦਿਨ ਪਹਿਲਾਂ ਉੱਥੋਂ ਚਲੇ ਗਏ। ਉਹਨਾਂ ਨੇ ਸਾਡੇ ਬੱਚਿਆਂ ਨੂੰ ਕੁਛ ਨਹੀਂ ਦੱਸਿਆ ਵੀ ਸਾਡੇ ਨਾਲ ਸਾਡੇ ਨਾਲ ਆ ਕੋਈ ਘਟਨਾ ਘਟਣੀ ਆ ਜਾਂ ਕੋਈ ਸਾਡੇ ਤੋਂ ਫਿਰੌਤੀ ਮੰਗੀ ਆ ਜਾਂ ਕੋਈ ਧਮਕੀਆਂ ਆ ਰਹੀਆਂ। ਇਹ ਸਾਡੇ ਬੱਚੇ ਰੂਟੀਨ ਦੀ ਤਰ੍ਹਾਂ ਸਵੇਰੇ ਗੱਡੀ ਤੋਂ ਸਨੋ ਸਾਫ਼ ਕਰ ਰਹੇ ਸੀ। ਉਹਨੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਨਾ ਜੀ ਪ੍ਰਿਤਪਾਲ ਸਿੰਘ ਦੀ, ਉਹਨੇ ਆਪਣੇ ਕੰਮ ਤੇ ਜਾਣਾ ਸੀਗਾ ਜੀ। ਉਹ ਸਨੋ ਉਤਾਰ ਰਹੇ ਸੀ, ਗੈਂਗਸਟਰ ਆਏ ਜੀ ਗੱਡੀ ਤੇ, ਉਹਨਾਂ ਨੇ ਤਾਬੜਤੋੜ ਗੋਲੀਆਂ ਚਲਾਈਆਂ। ਜਿਹੜਾ ਪ੍ਰਿਤਪਾਲ ਸਿੰਘ ਸੀਗਾ ਜੀ, ਉਹ ਤਾਂ ਮੌਕੇ 'ਤੇ ਹੀ ਉਹਦੀ ਮੌਤ ਹੋ ਗਈ ਹੈ ਜੀ। ਜਿਹੜਾ ਵੱਡਾ ਬ੍ਰਦਰ ਖੁਸ਼ਵੰਤ ਸਿੰਘ ਆ, ਉਹਦੀ ਖੱਬੀ ਬਾਂਹ 'ਤੇ ਗੋਲੀ ਲੱਗੀ ਹੈ, ਉਹ ਵੀ ਜੇਰੇ ਇਲਾਜ ਉੱਥੇ ਬਰੈਂਪਟਨ ਦੇ ਹਸਪਤਾਲ 'ਚ ਉਹਦਾ ਵੀ ਇਲਾਜ ਚੱਲ ਰਿਹਾ ਜੀ।
ਇਹਦੇ ਵਿੱਚ ਜਿਹੜੇ ਮਕਾਨ ਮਾਲਕ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਥ੍ਰੈਟ ਆਇਆ ਸੀਗਾ, ਕੀ ਉਹਨਾਂ ਦੀ ਲੱਗਦਾ ਨਹੀਂ ਕਿ ਗਲਤੀ ਸੀ, ਉਹਨਾਂ ਨੇ ਦੱਸਿਆ ਨਹੀਂ, ਇਨਫੋਰਮ ਨਹੀਂ ਕੀਤਾ ਇਹਨਾਂ ਨੂੰ, ਜਿਹੜਾ ਕਿ ਅਲਰਟ ਰਹਿੰਦੇ ਜਾਂ ਕਿਤੇ ਪੁਲਿਸ ਨੂੰ ਪਹਿਲਾਂ ਹੀ ਪਤਾ ਹੁੰਦਾ?
ਇਹ ਤਾਂ ਵੇਖੋ ਜੀ, ਉਹਨਾਂ ਦੀ ਬਹੁਤ ਵੱਡੀ ਗਲਤੀ ਕਿਹਾ ਜਾ ਸਕਦਾ, ਇਹਨਾਂ ਦੀ ਮੇਜਰ ਗਲਤੀ ਹੈ ਵੀ ਜੇ ਉਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਸੀ ਤਾਂ ਉਹਨਾਂ ਨੇ ਸਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਹੀ ਖੇਡਿਆ ਜੀ। ਉਹਨਾਂ ਨੇ ਸਾਡੇ ਬੱਚੇ ਤਾਂ ਉੱਥੇ ਰੈਂਟ 'ਤੇ ਰਹਿ ਰਹੇ ਸੀ। ਜੇ ਸਾਡੇ ਬੱਚਿਆਂ ਨੂੰ ਪਤਾ ਹੁੰਦਾ ਇਹਨਾਂ ਨਾਲ ਇਹ ਕਰਨਾ ਕਾਰਨਾਮਾ, ਕੋਈ ਵਾਰਦਾਤ ਹੋ ਸਕਦੀ ਹੈ, ਤਾਂ ਉਹ ਕਿਸੇ ਹੋਰ ਰੈਂਟ 'ਤੇ ਰਹਿ ਲੈਂਦੇ ਜੀ। ਪ੍ਰੋਬਲਮ ਇਹ ਹੈ ਜੀ, ਉਹਨਾਂ ਨੇ ਆਪਣੀ ਸੇਫਟੀ ਦੇਖੀ ਆ, ਸਾਡੇ ਬੱਚਿਆਂ ਦੀ ਸੇਫਟੀ ਨਹੀਂ ਦੇਖੀ ਉਹਨਾਂ ਨੇ। ਉਹਨਾਂ ਦੀ ਗਲਤੀ ਨਾਲ, ਉਹਨਾਂ ਦੀ ਜਿਹੜੀ ਹੈਗੀ ਆ ਬੇਵਕੂਫੀ ਮੈਂ ਤਾਂ ਕਹੂੰਗਾ ਜੀ, ਉਹਦੇ ਨਾਲ ਹੀ ਸਾਡੇ ਬੱਚੇ ਦੀ ਜਾਨ ਗਈ ਹੈ ਅਤੇ ਦੂਜਾ ਸਾਡਾ ਬੱਚਾ ਜਿਹੜਾ ਹੈ ਉਹ ਹਸਪਤਾਲ 'ਚ ਐਡਮਿਟ ਆ, ਉਹਦਾ ਇਲਾਜ ਚੱਲ ਰਿਹਾ ਜੀ।
ਇਹ ਕਿੰਨਾ ਚਿਰ ਪਹਿਲਾਂ ਪ੍ਰਿਤਪਾਲ ਇੱਥੋਂ ਗਿਆ ਸੀ ਔਰ ਕਿੰਨੀ ਉਮਰ ਹੈ ਇਹਦੀ ਔਰ ਮਾਪਿਆਂ ਦੇ ਕਿੰਨੇ ਬੱਚੇ ਭਰਾ ਸੀ ਇਹ ਫੈਮਿਲੀ 'ਚ?
ਇਹ ਜੀ ਮ, ਮੇਰੇ ਬ੍ਰਦਰ ਦੇ ਦੋ ਹੀ ਬੇਟੇ ਨੇ ਜੀ। ਜਿਹੜਾ ਵੱਡਾ ਬੇਟਾ ਆ ਖੁਸ਼ਵੰਤ ਸਿੰਘ, ਉਹ ਛੇ ਸਾਲ ਪਹਿਲਾਂ ਗਿਆ ਸੀਗਾ ਜੀ, ਤੇ ਛੋਟਾ ਬੇਟਾ ਜਿਹੜਾ ਪ੍ਰਿਤਪਾਲ ਸਿੰਘ ਜੀ ਦੀ ਅਹ ਜਿਹਦੀ ਮੌਤ ਹੋਈ ਹੈ ਜੀ, ਉਹ ਅਰਸਾ ਕਰੀਬ ਛੇ ਮਹੀਨੇ ਪਹਿਲਾਂ ਹੀ ਗਿਆ ਸੀਗਾ ਜੀ। ਉਹ ਆਪਣੀ ਸਟੱਡੀ ਦੇ ਨਾਲ ਨਾਲ ਥੋੜ੍ਹਾ ਕੰਮ ਕਰਨ ਲਈ ਜਾਂਦਾ ਸੀਗਾ, ਛੇ ਮਹੀਨੇ ਪਹਿਲਾਂ ਗਿਆ ਸੀਗਾ ਜੀ ਉਹ। ਉਹ- ਉਹਦੀ ਕਿਸਮਤ ਮਾੜੀ ਜੀ, ਉਹਨੂੰ ਅਸੀਂ ਤਾਂ ਰੱਖ ਰਹੇ ਸੀ, ਪਰ ਜੋ ਕਿਸਮਤ 'ਚ ਲਿਖਿਆ ਸੀ ਤੁਹਾਨੂੰ ਪਤਾ ਹੀ ਹੈ ਜੀ।
ਪੰਜਾਬ ਦੇ ਹਾਲਾਤ ਦਿਨੋਂ ਦਿਨ ਖਰਾਬ ਹੋ ਰਹੇ ਆ, ਗੈਂਗਸਟਰਵਾਦ ਚੱਲ ਰਿਹਾ ਵਾ, ਹਮਲੇ ਹੋ ਰਹੇ ਆ। ਇਸੇ ਤਰ੍ਹਾਂ ਇਹ ਵਿਦੇਸ਼ ਵਿੱਚ ਬੱਚਿਆਂ ਨੂੰ ਸੁਰੱਖਿਅਤ ਤਰੀਕੇ ਭੇਜਿਆ ਜਾਂਦਾ ਵਾ। ਕੀ ਲੱਗਦਾ ਤੁਹਾਨੂੰ ਵੀ ਵਿਦੇਸ਼ ਵਿੱਚ ਇਹੋ ਜਿਹੇ ਕ- ਮਾਮਲੇ ਹੋ ਰਹੇ ਆ ਸਾਹਮਣੇ?
ਵੇਖੋ ਜੀ, ਇੱਥੋਂ ਹੁਣ ਸਾਡੇ ਦੋ ਦੋ ਬੱਚੇ ਆ ਜੀ। ਸਾਰੀ ਅਸੀਂ ਆਪਣੀ ਜ਼ਮੀਨਾਂ ਜਾਇਦਾਦਾਂ ਗਹਿਣੇ ਪਾ ਕੇ, ਕਰਜ਼ੇ ਲੈ ਲੈ ਕੇ ਅਸੀਂ ਆਪਣੇ ਬੱਚੇ ਭੇਜੇ ਆ। ਤੁਹਾਨੂੰ ਪਤਾ ਹੀ ਹੈ ਇੱਥੇ ਰੁਜ਼ਗਾਰ ਦੇ ਸਾਧਨ ਕਿੰਨੇ ਕੁ ਹੈ ਜੀ। ਹਰ ਮਾਂ ਪਿਓ ਚਾਹੁੰਦਾ ਆ ਵੀ ਮੇਰੀ ਜਿਹੜੀ ਔਲਾਦ ਆ ਉਹ ਤਰੱਕੀ ਕਰੇ, ਸੁਰੱਖਿਅਤ ਰਹੇ ਜੀ। ਉਹਨਾਂ ਨੂੰ ਹੁਣ ਸਾਨੂੰ ਇਹ ਨਹੀਂ ਸੀ ਪਤਾ ਵੀ ਜਿੰਨੇ ਹਾਲਾਤ ਇੱਥੇ ਮਾੜੇ ਆ, ਉਹ ਤੋਂ ਜ਼ਿਆਦਾ ਉੱਥੇ ਕੈਨੇਡਾ 'ਚ ਵੀ ਉਹੀ ਹਾਲਾਤ ਚੱਲ ਰਹੇ ਆ ਜੀ। ਵੇਖੋ ਜੀ, ਅਸੀਂ ਤੇ ਆਪਣਾ ਮਾਂ ਪਿਓ ਤੇ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਸੋਚਦਾ ਆ, ਪਰ ਸਾਨੂੰ ਲੱਗਦਾ ਆ ਵੀ ਜਿਹੜੇ ਹਾਲਾਤ ਆ ਉੱਥੇ ਵੀ ਉਹ ਇੰਡੀਆ ਦੇ ਨਾਲੋਂ ਬੇ- ਬਿਹਤਰ ਨਹੀਂ ਗੇ ਹੈਗੇ, ਸੇਮ ਹੀ ਹਾਲਾਤ ਆ ਜੀ। ਸਾਡੇ ਨਾਲ ਘਟਨਾ ਵਾਪਰੀ ਆ, ਸਾਨੂੰ ਤਾਂ ਇੰਡੀਆ ਤੇ ਕੈਨੇਡਾ 'ਚ ਕੋਈ ਬਹੁਤਾ ਫਰਕ ਨਹੀਂ ਲੱਗਦਾ ਜੀ। ਅਸੀਂ ਤਾਂ ਹੁਣ ਪਛਤਾ ਰਹੇ ਹਾਂ ਵੀ ਆਪਣੇ ਬੱਚੇ ਨੂੰ ਇੱਥੇ ਹੀ ਲੱਗਦੇ, ਨਾਲੇ ਤਾਂ ਸਾਡਾ ਘਰ ਚਲੇ ਗਿਆ ਜੀ, ਨਾਲੇ ਸਾਡਾ ਬੱਚਾ ਗਵਾ ਬੈਠੇ ਹਾਂ, ਨਾਲੇ ਅਸੀਂ ਆਪਣੀ ਜੋ ਵੀ ਇਨਕਮ ਸੀ, ਇਨਕਮ ਦੇ ਸੋਰਸ ਸੀ, ਪੈਂਤੀ ਚਾਲੀ ਲੱਖ ਰੁਪਇਆ ਵੇਸਟ ਹੋ ਗਿਆ ਜੀ, ਨਾਲ ਹੀ ਸਾਡੇ ਬੱਚੇ ਦੀ ਜ਼ਿੰਦਗੀ ਚਲੀ ਗਈ।
ਕੀ ਮੰਗ ਕਰਦੇ ਜੀ ਹੁਣ ਕੇਂਦਰ ਸਰਕਾਰ, ਪੰਜਾਬ ਸਰਕਾਰ ਤੋਂ?
ਹੁਣ ਤੇ ਭਾਜੀ ਇਹੀ ਸਾਡੀ ਆਖਰੀ ਮੰਗ ਹੀ ਹੈ ਜੀ ਵੀ ਸਾਡਾ ਜਿਹੜਾ ਬੱਚਾ ਆ ਉਹਦੀ ਡੈੱਡ ਬੋਡੀ ਪੰਜਾਬ ਸਰਕਾਰ ਉਹਦੇ 'ਚ ਦਖਲਅੰਦਾਜ਼ੀ ਕਰਕੇ ਛੇਤੀ ਤੋਂ ਛੇਤੀ ਇੰਡੀਆ ਲਿਆਵੇ ਜੀ, ਅਸੀਂ ਆਪਣੇ ਬੱਚੇ ਦੀਆਂ ਅੰਤਮ ਰਸਮਾਂ ਜਿਹੜੀਆਂ ਉਹ ਪੂਰੀਆਂ ਕਰ ਸਕੀਏ ਜੀ। ਹੋਰ ਸਰਕਾਰ ਹੁਣ ਕੀ ਕਰ ਸਕਦੀ ਹੈ? ਦਿਲਾਸੇ ਹੀ ਦੇ ਸਕਦੀ ਹੈ। ਇਹ ਤੋਂ ਇਲਾਵਾ ਸਰਕਾਰ ਦੇ ਕਰਨ ਯੋਗ ਮੈਨੂੰ ਤਾਂ ਨਹੀਂ ਲੱਗਦਾ ਵੀ ਸਰਕਾਰ ਕੋਈ ਸਾਡੀ ਮਾਲੀ ਮਦਦ ਕਰੂਗੀ ਜਾਂ ਕੋਈ ਨਿੱਜੀ ਸਾਡੀ ਇੰਟਰਫੇਅਰ ਕਰਕੇ ਕੋਈ ਮਦਦ ਕਰੇ। ਮੈਂ ਤਾਂ ਸਰਕਾਰ ਕੋਲ ਇਹੀ ਮੰਗ ਕਰਦਾ, ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਬੱਚੇ ਦੀ ਜਿਹੜੀ ਆ ਡੈੱਡ ਬੋਡੀ ਉਹ ਛੇਤੀ ਤੋਂ ਛੇਤੀ ਇੰਡੀਆ ਲਿਆਂਦੀ ਜਾਵੇ, ਤਾਂ ਜੋ ਜਿਹੜਾ ਪਰਿਵਾਰ ਆ ਉਹ ਪਹਿਲਾਂ ਹੀ ਬਹੁਤ ਸਦਮੇ 'ਚ ਹੈ, ਉਹਦੀਆਂ ਅੰਤਮ ਰਸਮਾਂ ਜਿਹੜੀਆਂ ਉਹ ਪੂਰੀਆਂ ਹੋ ਸਕਣ।
ਇਹ ਇਹ ਸਨ ਮ੍ਰਿਤਕ ਦੇ ਰਿਸ਼ਤੇਦਾਰ ਸੁਰਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਹੈ ਕਿ ਅ, ਜਿਹੜੀ ਮ੍ਰਿਤਕ ਦੀ ਅ, ਦੇਹ ਹੈ, ਉਸ ਨੂੰ ਜਲਦ ਤੋਂ ਜਲਦ ਭਾਰਤ ਸਰਕਾਰ ਜਿਹੜੀ ਹੈ ਵਾਪਸ ਲਿਆਉਣ ਵਿੱਚ ਉਹਨਾਂ ਦੀ ਮਦਦ ਕਰੇ।
ਮੈਂ ਸਰਬਜੀਤ ਸਿੰਘ, ਪਿੰਡ ਆਨੰਦਪੁਰ। ਮੇਰੇ ਦੋ ਬੇਟੇ ਕੈਨੇਡਾ ਗਏ ਸੀ, ਇੱਕ ਦਾ ਨਾਂ ਖੁਸ਼ਵੰਤਪਾਲ, ਇੱਕ ਦਾ ਨਾਂ ਪ੍ਰਿਤਪਾਲ। ਤੇ ਉਹ ਜਿਹੜੇ ਮਕਾਨ 'ਚ ਰਹਿੰਦੇ ਸੀ, ਉਹਨਾਂ ਤੋਂ ਫਿਰੌਤੀ ਮੰਗੀ ਸੀ ਗੈਂਗਸਟਰਾਂ ਨੇ। ਦੋ ਦੋ ਦਿਨ ਪਹਿਲਾਂ ਮਕਾਨ ਖਾਲੀ ਕਰਕੇ ਚਲ ਗਏ ਸੀ ਮਾਲਕ, ਤੇ ਉਹਨਾਂ ਨੂੰ ਇਹਨਾਂ ਨੂੰ ਦੱਸਿਆ ਨਹੀਂ ਸੀ, ਤੇ ਇਹਨਾਂ ਦੇ ਗੋਲੀਆਂ ਮਾਰ ਗਏ। ਤੇ ਇੱਕ ਬੇਟੇ ਦੀ ਮੌਤ ਹੋ ਗਈ ਹੈ ਤੇ ਇੱਕ ਦੀ ਬਾਂਹ 'ਚ ਗੋਲੀ ਲੱਗੀ।
ਕਿਹਦੀ ਮੌਤ ਕਿਹਦੀ ਹੋਈ?
ਪ੍ਰਿਤਪਾਲ ਦੀ।
ਛੋਟਾ ਸੀ?
ਹਾਂਜੀ, ਛੋਟਾ ਸੀ।
ਕਿੰਨੀ ਉਮਰ ਹੋਣੀ ਸੀ?
ਸਤਾਈ ਸਾਲ ਉਮਰ ਸੀ।
ਕਿੰਨਾ ਚਿਰ ਹੋ ਗਿਆ ਇਹਨੂੰ ਛੋਟੇ ਬੱਚੇ ਨੂੰ?
ਛੋਟੇ ਗਏ ਨੂੰ ਛੇ ਮਹੀਨੇ ਹੋ ਗਏ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਦੋ ਬੱਚੇ ਸੀ।
ਇਹੀ ਦੋ ਬੇਟੇ?
ਹਾਂਜੀ, ਇਹ ਦੋ ਬੇਟੇ।
ਕੀ ਮੰਗ ਕਰਦੇ ਹੋ ਜੀ?
ਮੰਗ ਇਹੋ ਕਰਦੇ ਵੀ ਉਹਨਾਂ ਡੈੱਡ ਬਾਡੀ, ਇਨਸਾਫ ਹੋਣਾ ਚਾਹੀਦਾ, ਡੈੱਡ ਬਾਡੀ ਇੱਧਰ ਹੋਣੀ ਚਾਹੀਦੀ ਹੈ।
ਕੈਨੇਡਾ ਦੇ ਵਿੱਚ ਵੀ ਆਪਾਂ ਆਪਣੇ ਬੱਚੇ ਸੁਰੱਖਿਆ ਵਾਸਤੇ ਭੇਜੇ ਸੀਗੇ, ਇਹ ਕਿਹੋ ਜਿਹਾ ਮਾਹੌਲ ਲੱਗਦਾ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਮਾਹੌਲ ਇਹੋ ਖਰਾਬ ਹੈ ਜੀ, ਕੈਨੇਡਾ 'ਚ ਵੀ, ਇੱਥੇ ਵੀ ਗੈਂਗਸਟਰਵਾਦ ਚੱਲਣ ਦੇ।
ਰਮਨ ਚਾਵਲਾ, ਜਗਬਾਣੀ ਟੀਵੀ, tarn taran.